ਉਹ ਮੈਂ ਜਵਾਕੜੀ ਦੀ ਉਂਗਲ ਫੜੀ ਤੇ ਨਾਲ ਉਹ ਘਰ ਵਾਲਿਆਂ ਨੂੰ ਲਿਆ ਤੇ ਮੈਂ ਖੜਕਾਇਆ ਦਰਵਾਜ਼ਾ ਜਾ ਕੇ, ਤੇ ਅੰਦਰੋਂ ਬਜ਼ੁਰਗ ਨਿਕਲਿਆ, ਗੁਰਸਿੱਖ ਬੰਦਾ। ਮੈਂ ਫਤਿਹ ਬੁਲਾਈ, ਮੈਂ ਜੀ ਬੱਚਾ? ਕਹਿੰਦਾ ਮੇਰੀ ਪੋਤੀ ਆ। ਮੈਂ ਕਹਿੰਦਾ ਹਿੰਦੀ ਬੋਲਦੀ ਐ। ਉਹ ਇੰਨੇ ਨੂੰ ਉਹਦੀ ਕੁੜੀ ਦੀ, ਉਹਦੀ ਜਵਾਕੜੀ ਦੀ ਮਾਂ ਨਿਕਲੀ ਇੱਕ ਅੰਦਰੋਂ। ਉਹ ਕਹਿੰਦਾ ਸ਼ੇਰਾ, ਉਹ ਇਹਦੀ ਮਾਂ ਹੈ ਕੁੜੀ ਦੀ ਤੇ ਐਮ ਏ ਪੰਜਾਬੀ ਹੈ। ਬੱਚੀ ਦੀ ਮਾਂ ਦੀ ਐਮ ਏ ਪੰਜਾਬੀ, ਗੁਰਸਿੱਖ ਪਰਿਵਾਰ, ਤੇ ਬੱਚੀ ਪੜ੍ਹੇ ਕਿੱਥੇ? Guru Nanak public school. School ਦਾ ਨਾਮ ਵੀ ਗੁਰੂਆਂ ਦੇ ਨਾਮ ਤੇ, ਤੇ ਜਵਾਕੜੀ ਹਿੰਦੀ ਬੋਲਦੀ ਹੈ। ਇਹ ਸਾਡੀ ਮਾਨਸਿਕਤਾ ਬਣ ਗਈ ਪੰਜਾਬੀ ਦੀ। ਆ ਐਮ ਕੇ ਸਟਾਲਿਨ ਮੁੱਖ ਮੰਤਰੀ ਆ ਤਾਮਿਲਨਾਡੂ ਦਾ, ਆ ਰੌਲਾ ਪਿਆ ਹੋਇਆ ਨਵੀਂ ਸਿੱਖਿਆ ਨੀਤੀ ਨੂੰ ਲੈ ਕੇ। ਪੂਰੇ ਦੱਖਣ ਨੇ, ਕੇਰਲਾ, ਕਰਨਾਟਕਾ, ਆਂਧਰਾ, ਤੇਲੰਗਾਨਾ, ਤਾਮਿਲਨਾਡੂ ਤੇ ਬੰਗਾਲ ਨੇ, ਛੇ ਸੂਬਿਆਂ ਨੇ ਠੋਕ ਕੇ ਵਿਰੋਧ ਕੀਤਾ ਵੀ ਅਸੀਂ ਨਵੀਂ ਸਿੱਖਿਆ ਨੀਤੀ ਲਾਗੂ ਨਹੀਂ ਹੋਣ ਦੇਣੀ ਇੱਥੇ। ਉਹ ਨਵੀਂ ਸਿੱਖਿਆ ਨੀਤੀ ਹੈ ਕੀ ਆ? ਉਹ ਉੱਥੋਂ ਦੀਆਂ ਸ- ਜਿਹੜੀਆਂ ਬੋਲੀਆਂ ਨੇ ਬਾਕੀ, ਉਹ ਕਹਿੰਦੇ ਇੱਕ ਦੇਸ਼ ਇੱਕ ਬੋਲੀ, ਬਾਕੀ ਸਾਰੀਆਂ ਬੋਲੀਆਂ ਨੂੰ ਖਾ ਜਾਣਾ ਉਹਨਾਂ ਬੋਲੀ ਨੇ। ਇੱਥੇ ਕਿੰਨੀਆਂ ਬੋਲੀਆਂ ਮਰ ਗਈਆਂ, ਮੈਥਲੀ ਵਰਗੀਆਂ, ਬ੍ਰਿਜ ਵਰਗੀਆਂ, ਪਾਲੀ ਵਰਗੀਆਂ, ਕਿੰਨੀਆਂ ਬੋਲੀਆਂ ਮਰ ਗਈਆਂ, ਕਿੰਨੀਆਂ ਬੋਲੀਆਂ ਨੂੰ ਹਿੰਦੀ ਖਾ ਗਈ। ਤੁਸੀਂ ਜਾਇਓ ਕਦੇ ਦੱਖਣ ਸਾਲ ਕੋਈ ਗਿਆ ਹੋਣਾ ਤੁਹਾਡੇ ਕੋਲੋਂ ਇਹਨਾਂ ਸੂਬਿਆਂ ਦੇ ਵਿੱਚ, ਉਹ ਬੰਦੇ ਤੁਹਾਡੇ ਨਾਲ ਹੋਰ ਬੋਲੀ 'ਚ ਗੱਲ ਵੀ ਨਹੀਂ ਕਰਦੇ। ਤੇ ਰੌਲਾ ਪੈ ਗਿਆ, ਜਿਹੜਾ ਕੇਂਦਰ ਦਾ ਸਿੱਖਿਆ ਮੰਤਰੀ ਹੈ ਪ੍ਰਧਾਨ, ਉਹ ਕਹਿੰਦਾ ਅਸੀਂ ਅ, ਰੋਕ ਲਾਂਗੇ ਫੰਡ ਤੁਹਾਡਾ। ਉਹ ਕਹਿੰਦਾ ਧਮਕੀਆਂ ਹੋਰ ਨੂੰ ਦਿਓ, ਰੋਕ ਲਓ। ਤੇ ਸਭ ਤੋਂ ਪਹਿਲਾਂ ਸਿੱਖਿਆ ਨੀਤੀ ਜਿਹੜੀ ਐਜੂਕੇਸ਼ਨ ਪਾਲਿਸੀ ਵੀਹ ਸੌ ਵੀਹ ਵਾਲੀ ਹੈ, ਪੰਜਾਬ ਦੇ ਵਿੱਚ ਵੀਹ ਸੌ ਬਾਈ ਚ ਲਾਗੂ ਕਰਤੀ ਭਗਵੰਤ ਮਾਨ ਨੇ ਆਉਣ ਸਾਰ। ਪਰ ਸਾਨੂੰ ਪਤਾ ਵੀ ਨਹੀਂ ਹੋਣਾ ਇਹ ਨੀਤੀਆਂ ਹੈ ਕੀ ਆ। ਆ B B M B Bhakra Beas management board ਦੇ ਵਿੱਚੋਂ ਪੰਜਾਬ ਖਤਮ ਕਰਤਾ, ਹਰਿਆਣੇ ਦਾ ਸਕੱਤਰ ਲਾਤਾ ਉੱਥੇ। ਸਾਨੂੰ ਕੀ ਲੈਣਾ ਦੇਣਾ ਇਹਨਾਂ ਗੱਲਾਂ ਨਾਲ? ਤਾਂ ਬਾਈ ਮਸਲੇ ਬਹੁਤ ਗੰਭੀਰ ਆ, ਸੋਚਣ ਦੀ ਲੋੜ ਆ। ਕਾਰ ਸੇਵਾ ਵਾਲੇ ਹੁਣ ਤੁਹਾਡੇ ਖੂਹ ਆ ਪੁਰਾਣਾ, ਇਹ ਵੀ ਇੱਕ ਵਿਰਾਸਤ ਹੈ। ਸਾਡੀਆਂ ਕਿੰਨੀਆਂ ਹੀ ਐ ਵਿਰਾਸਤਾਂ, ਇਮਾਰਤਾਂ, ਨਿਸ਼ਾਨੀਆਂ ਕਿੰਨੀਆਂ ਥਾਵਾਂ ਤੇ ਪਈਆਂ ਨੇ ਪੰਜਾਬ 'ਚ। ਆ ਕਾਰ ਸੇਵਾ ਵਾਲੇ ਬਾਬੇ ਘਾਣ ਲੈ ਕੇ ਦਾਲੇ ਹੋ ਜਾਂਦੇ ਆ, ਢਾਹ ਦਿਓ ਜੀ। ਉੱਥੇ ਵੀ ਆਪਾਂ ਚੁੱਪ ਕਰ ਜਾਂਦੇ, ਛੱਡ ਪਰੇ ਕੋਈ ਗੱਲ ਨਹੀਂ, ਢਾਹ ਦੋ, ਪੁਰਾਣਾ ਢਾਹ ਦੋ, ਨਵਾਂ ਬਣਾ ਦਿਓ। ਇਤਿਹਾਸ ਉਹ ਡੁੱਲਿਆ ਹੋਇਆ ਖੂਨ ਬੋਲਦਾ, ਕੋਈ ਇਮਾਰਤਾਂ 'ਚੋਂ ਬੋਲਦਾ ਇਤਿਹਾਸ, ਨਿਸ਼ਾਨੀਆਂ ਤੋਂ ਪਤਾ ਲੱਗਦਾ ਵੀ ਕੀ ਹੈ ਇੱਥੇ। ਆਹ ਤੁਹਾਡੇ ਇੱਟਾਂ ਲੱਗੀਆਂ ਹੋਈਆਂ, ਨਾਨਕਸ਼ਾਹੀ ਇੱਟਾਂ, ਲਾਹੌਰੀ ਇੱਟਾਂ ਵੀ ਕਹਿੰਦੇ ਇਹਨੂੰ, ਲੱਗੀਆਂ ਨਾ ਖੂਹ 'ਚ। ਜੋ ਅੱਜ ਤੋਂ ਸੌ ਸਾਲ ਬਾਅਦ, ਕੋਈ ਦੋ ਸੌ ਸਾਲ ਬਾਅਦ ਤੁਹਾਡੀਆਂ ਆਉਣ ਵਾਲੀਆਂ ਨਸਲਾਂ ਦੇਖਣਗੀਆਂ ਵੀ ਆਹ ਇੱਟਾਂ ਦਾ ਕੀ ਇਤਿਹਾਸ ਹੈ, ਫਿਰ ਪਤਾ ਲੱਗਦਾ।
ਕਿਤਾਬਾਂ ਦੇ ਵਿੱਚੋਂ ਇਤਿਹਾਸ ਨੂੰ ਤੋੜੀ ਮਰੋੜੀ ਜਾਂਦੇ ਆ, ਬਦਲੀ ਜਾਂਦੇ ਆ। ਸਾਡੀ ਗੌਰ ਨਹੀਂ। ਸਭ ਤੋਂ ਜ਼ਿਆਦਾ ਮਾਰਸ਼ਲ ਮੰਨੀ ਜਾਂਦੀ ਕੌਮ, ਲੜਨ ਵਾਲੀ ਜੁਝਾਰੂ ਕੌਮ, ਦਲੇਰ ਕੌਮ, ਅੱਜ ਸਭ ਤੋਂ ਜ਼ਿਆਦਾ ਨਿਖਿੱਧ ਹੋ ਗਈ ਹੈ। ਜ਼ਮੀਨਾਂ ਵੇਚ ਲਈਆਂ, ਲਿਮਟਾਂ ਬਣਾ ਲਈਆਂ, ਕੋਠੀਆਂ ਪਾ ਲਈਆਂ, ਵਿਆਹਾਂ ਤੇ ਗਾਇਕ ਲਵਾ ਲਏ, ਭੋਗਾਂ ਤੇ ਖਰਚੇ ਕਰਤੇ, ਗੱਡੀਆਂ ਲਿਆਂਦੀਆਂ, ਆਹ ਕੰਮਾਂ ਤੇ ਹੋਏ ਹੋਏ ਆ। ਸਾਡਾ ਤੁਹਾਡੇ ਕੋਲੇ ਆਉਣ ਦਾ ਮਕਸਦ, ਅਸੀਂ ਰੋਪੜ ਤੋਂ ਤੁਰੇ ਆ ਵਹਿਣ ਲੈ ਕੇ, ਹੁਣ ਇਸ ਜ਼ਿਲ੍ਹੇ ਦੇ ਪਿੰਡਾਂ 'ਚ ਹੈ, ਫਿਰ ਅਗਲੇ ਜ਼ਿਲ੍ਹਿਆਂ 'ਚ ਜਾਣਾ, ਤੇਰਾਂ ਅਪ੍ਰੈਲ ਨੂੰ ਵਿਸਾਖੀ ਤੇ ਵੱਡਾ ਇਕੱਠ ਰੱਖਣਾ। ਸਾਡਾ ਮਕਸਦ ਆ ਕਿ ਲੋਕਾਂ ਨੂੰ ਸਮਝ ਪਵੇ, ਲੋਕ ਇਕੱਠੇ ਹੋਣ, ਲੋਕ ਜੁੜਨ। ਤੁਹਾਡੇ ਆ ਪਿਛਲੇ ਪਿੰਡ ਅਸੀਂ ਗਏ, ਕਿਹੜਾ ਪਿੰਡ ਆ, ਮੋਟੇ ਮਾਜਰਾ ਹੈਗਾ ਨਾ, ਮੋਟੇ ਮਾਜਰਾ ਹੀ ਹੈ, ਉੱਥੇ ਝੀਲ ਹੈ ਇੱਕ ਬਹੁਤ ਵੱਡੀ ਝੀਲ ਹੈ ਵੀਹ ਪੱਚੀ ਕਿੱਲਿਆਂ 'ਚ। ਉੱਥੇ ਉਹ ਸਾਈਬੇਰੀਆ ਤੱਕ ਦੇ ਜਿਹੜੇ ਪੰਛੀ ਆ ਰਹੇ ਆ ਬਾਹਰੋਂ, ਉੱਥੇ ਬੜੀ ਸੋਹਣੀ ਚੀਜ਼ ਆ ਉਹ। ਉਹ ਛੱਪੜ ਦਾ ਪਾਣੀ, ਪਿੰਡ ਦਾ ਟੋਭੇ ਦਾ ਪਾਣੀ ਵਿੱਚ ਪਾਈ ਜਾਂਦੇ ਆ। ਮੈਂ ਕਿਹਾ ਅਸੀਂ ਬਚਾਉਣ ਨੂੰ ਫਿਰਦੇ ਹਾਂ, ਤੁਹਾਡੇ ਕੋਲੇ ਆਏ ਆ ਵੀ ਆਓ ਉੱਠ ਕੇ ਆਪਾਂ ਦਰਿਆਵਾਂ ਜ਼ਹਿਰ ਪੈਣ ਤੋਂ ਰੋਕੀਏ, ਧਰਤੀ ਹੇਠਾਂ ਜ਼ਹਿਰਾਂ ਪੈਣ ਤੋਂ ਰੋਕੀਏ। ਤੁਹਾਡੇ ਪਿੰਡ ਛੱਪੜ 'ਚ ਇੱਥੇ ਪਿੰਡ ਦਾ ਸਾਰਾ ਸੀਵਰੇਜ, ਲੋਕਾਂ ਦਾ ਟੱਟੀ ਪਿਸ਼ਾਬ, ਪਸ਼ੂਆਂ ਦਾ ਗੋਹਾ ਮੂਤ ਵਿੱਚ ਜਾਂਦਾ, ਤੁਸੀਂ ਇਹੀ ਨਹੀਂ ਰੋਕ ਸਕਦੇ। ਕਿੰਨੇ ਬੰਦੇ ਜਿਹੜੇ ਆਪਣੇ ਬੋਰ ਕਰਕੇ ਘਰਾਂ ਦਾ ਪਾਣੀ ਸਾਰਾ ਗੰਦਮਾ ਧਰਤੀ ਹੇਠਾਂ ਪਾਈ ਜਾਂਦੇ, ਪੱਤਨਾਂ 'ਚ ਰਲਾਈ ਜਾਂਦੇ। ਅਸਲ ਦੇ ਵਿੱਚ ਸਾਨੂੰ ਇਹ ਧਰਤੀ ਨਾਲ ਮੋਹ ਨਹੀਂ ਰਿਹਾ, ਨਾ ਅਸੀਂ ਪਾਣੀਆਂ ਨਾਲ ਸਾਡਾ ਕੋਈ ਮੋਹ ਵਾਹ ਵਾਸਤਾ, ਨਾ ਬੋਲੀ ਨਾਲ, ਨਾ ਇਤਿਹਾਸ ਨਾਲ, ਨਾ ਧਰਤੀ ਨਾਲ, ਨਾ ਹਵਾਵਾਂ ਨਾਲ। ਆਪਾਂ ਕਹਿੰਦੇ ਛੱਡ ਪਰੇ, ਆਪਾਂ ਕੀ ਲੈਣਾ, ਮੁੰਡਾ ਕੋਈ ਨਹੀਂ ਕੈਨੇਡਾ ਭੇਜਦਾ, ਕੁੜੀ ਅਮਰੀਕਾ ਭੇਜਦਾ, ਚਲੋ ਆਪਾਂ ਹੀ ਮਗਰੀ ਵਗ ਜਾਂਗੇ। ਅਸੀਂ ਇੱਧਰ ਨੂੰ ਹੋ ਗਏ ਸਰ।
ਚਾਹ ਦਾ ਗਲਾਸ ਤਾਂ ਨੀ ਖੜਕਿਆ ਬੰਦੇ ਨੇ।
ਸੋ ਬਾਈ ਅਗਲੇ ਪਿੰਡਾਂ 'ਚ ਵੀ ਜਾਣਾ, ਬਾਈ ਭੁਪਿੰਦਰ ਕਹਿੰਦਾ ਟਾਈਮ ਨਾਲ ਲਾਇਓ, ਗਾਹਾਂ ਵਾਲੇ ਵੀ ਉਡੀਕੀ ਜਾਂਦੇ ਆ। ਸੋ ਅਮਲਾਂ ਤੇ ਆ ਜਾਓ, ਗੱਲ ਅਮਲਾਂ ਤੇ ਮੁੱਕਣੀ ਆ, ਆ ਕੇ ਅਮਲਾਂ ਬਿਨਾਂ ਨਿਬੇੜੇ ਨਹੀਂ ਹੋਣੇ। ਸੋਚੋ ਯਾਰ, ਅਸੀਂ ਆਉਣ ਵਾਲੀਆਂ ਨਸਲਾਂ ਖਾਤਰ ਇੱਥੇ ਕਿਹੋ ਜਿਹੀ ਧਰਤੀ, ਹਵਾਵਾਂ, ਬੋਲੀਆਂ, ਪਾਣੀ ਕਿਹੋ ਜਿਹੇ ਛੱਡ ਕੇ ਜਾਣਾ। ਆਪਾਂ ਤੁਰ ਜਾਣਾ, ਆਪਣੇ ਪਹਿਲਾਂ ਵਾਲੇ ਤੁਰ ਗਏ। ਜਿਹੜੀ ਸੋਚ ਅੱਜ ਪੰਜਾਬੀ ਬਣਾਈ ਬੈਠੇ ਵੀ ਆਪਾਂ ਕੀ ਲੈਣਾ ਹੈ, ਇਹ ਸੋਚ ਗੁਰੂ ਗੋਬਿੰਦ ਸਿੰਘ ਅਪਣਾ ਲੈਂਦੇ, ਇਹ ਸੋਚ ਬਾਬਾ ਬੰਦਾ ਸਿੰਘ ਬਹਾਦਰ ਅਪਣਾ ਲੈਂਦੇ, ਇਹੀ ਸੋਚ ਸਾਡੇ ਸੂਰਮੇ ਯੋਧੇ ਅਪਣਾ ਵੀ ਛੱਡ ਪਰੇ ਆਪਾਂ ਕੀ ਲੈਣਾ। ਕੋਈ ਅਠਾਰਾਂ ਸਾਲ ਦਾ, ਕੋਈ ਵੀਹ ਸਾਲ ਦਾ, ਕੋਈ ਪੱਚੀ ਸਾਲ ਦਾ ਫਾਹੇ ਆ ਗਿਆ, ਉਹ ਸੋਚਦੇ ਆਪਾਂ ਕੀ ਲੈਣਾ ਯਾਰ, ਛੱਡ ਆਪਾਂ ਜ਼ਿੰਦਗੀ ਜਿਉਂ ਕੇ ਜਾਓ, ਆਪਾਂ ਭਰ ਜਵਾਨੀ 'ਚ ਕਿਉਂ ਮਰਨਾ। ਤਾਂ ਆਪਾਂ ਅੱਜ ਹੁੰਦੇ ਇੱਥੇ, ਸਾਡਾ ਕੋਈ ਦੁਨੀਆ ਤੇ ਅੱਜ ਮੁਕਾਮ, ਕੋਈ ਪਛਾਣ, ਕੋਈ ਵਜੂਦ ਹੁੰਦਾ ਨਹੀਂ ਹੋਣਾ। ਸੋ ਆਉਣ ਵਾਲੀਆਂ ਨਸਲਾਂ ਖਾਤਰ ਪਹਿਲਾਂ ਵਾਲੀਆਂ ਨਸਲਾਂ ਨੂੰ ਕੁਰਬਾਨੀਆਂ ਕਰਨੀਆਂ ਪੈਂਦੀਆਂ ਨੇ, ਸੰਘਰਸ਼ ਕਰਨੇ ਪੈਂਦੇ, ਲੜਨਾ ਪੈਂਦਾ, ਤਾਂ ਜਾ ਕੇ ਆਉਣ ਵਾਲੀਆਂ ਨਸਲਾਂ ਇੱਥੇ ਜਿਉਂਦੀਆਂ ਨੇ।
ਇਸ ਕਰਕੇ ਬੇਨਤੀ ਆ ਤੁਹਾਨੂੰ ਕਿ ਤੁਸੀਂ ਆਪਣੇ ਜਿਹੜੇ ਇਲਾਕੇ ਦੇ ਮਸਲੇ ਨੇ ਉਹਨਾਂ ਲਈ ਇਕੱਠੇ ਹੋਵੋ, ਅਸੀਂ ਤੁਹਾਡੇ ਨਾਲ। ਮੈਂ ਅਸੀਂ ਪਿੰਡ 'ਚ ਵੀ ਕਹਿ ਕੇ ਆਏ ਤੇਰੇ ਪਿੰਡ 'ਚ ਵੀ ਭਾਈ ਜੇ ਪਾਣੀ ਰੋਕਣਾ ਹੈ ਤਾਂ ਤੁਸੀਂ ਇਹਨੂੰ ਦੱਸੋ, ਅਸੀਂ ਤੁਹਾਡੇ ਨਾਲ ਖੜ ਜਾਂਗੇ ਆ ਕੇ, ਪਰ ਪਹਿਲ ਤੁਹਾਡੇ ਪਿੰਡ ਨੂੰ ਕਰਨੀ ਪੈਣੀ। ਇਹ ਨਹੀਂ ਵੀ ਤੁਸੀਂ ਆਇਓ ਚੱਲ ਕੇ। ਉਹ ਜੀਰਾ ਫੈਕਟਰੀ ਉਦੋਂ ਬੰਦ ਹੋਈ ਜਦੋਂ ਲੋਕ ਉੱਠੇ ਆਲੇ ਦੁਆਲੇ ਦੇ ਪਿੰਡਾਂ ਦੇ, ਪੱਚੀ ਪਿੰਡ ਤੀਹ ਪਿੰਡ ਉੱਠੇ ਵੀ ਸਾਡਾ ਪਸ਼ੂ ਵੀ ਮਰਨ ਲੱਗ ਗਏ, ਜ਼ਹਿਰਾਂ ਨਾਲ ਲੋਕ ਵੀ ਮਰਨ ਲੱਗ ਗਏ। ਉਦੋਂ ਲੋਕ ਉੱਠੇ, ਫਿਰ ਪੰਜਾਬ ਖੜਿਆ ਆ ਕੇ ਜੀ ਫੈਕਟਰੀ ਬੰਦ ਹੋ ਗਈ। ਗੁਰਦੁਆਰਾ ਕਿੰਨੇ, ਗੁਰਦੁਆਰੇ ਕਿੰਨੇ? ਇੱਕ ਹੀ ਹੈ, ਸਿਵੇ ਵੀ ਇਕੱਠੇ ਹੈ।
ਠੀਕ ਹੈ। ਹਾਂਜੀ ਹਾਂਜੀ।
ਗ੍ਰੰਥੀ ਦੀ ਤਨਖਾਹ ਕਿੰਨੀ ਹੈ?
ਪਿੰਡ ਦੀ ਉਹ ਸੇਵਾ ਕਰਦੇ ਜੀ।
ਹੈਂ,
ਪਿੰਡ ਦੀ ਸੇਵਾ ਕਰਦੇ ਜੀ।
ਕਿਵੇਂ?
ਸਿੰਘ ਪਿੰਡ ਦਾ ਹੀ, ਮਤਲਬ ਪਿੰਡ ਦਾ ਹੀ ਸੇਵਾ ਨਿਭਾਉਂਦਾ, ਕੋਈ ਉਹ ਨਹੀਂ ਰੱਖਿਆ ਜੀ।
ਉਹ ਗ੍ਰੰਥੀ ਉਹਦੀ ਤਨਖਾਹ ਕੋਈ ਨਹੀਂ,
ਨਹੀਂ ਨਹੀਂ, ਨਾ ਨਾ, ਮਤਲਬ ਸੇਵਾ ਹੀ ਨਿਭਾਉਂਦਾ ਜੀ ਬਸ।
ਉਹਨੂੰ ਫੇਰ ਵੀ ਤਾਂ ਉਹਦੇ ਪਰਿਵਾਰ ਪਾਲਣਾ ਹੀ ਹੋਊ ਨੇ।
ਨਹੀਂ, ਉਹ ਹੀ ਆਪਣੀ ਬਸ ਆਪਣੀ ਸੇਵਾ ਹੀ ਬੰਦੇ ਦੀ।
ਛੋਟਾ ਪਿੰਡ ਹੈ ਜੀ, ਰਹਿੰਦਾ ਵੀ ਕੋਈ ਨਹੀਂ ਜੀ।
ਸੱਠ ਕੁ ਸੱਠ ਸੱਤਰ ਘਰ ਨੇ।
ਚਲੋ ਇਕੱਠ ਤਾਂ ਸੋਹਣਾ ਹੋ ਗਿਆ, ਸੱਠ ਸੱਤਰ ਘਰ ਬੰਦਾ ਘਰ ਘਰ ਦਾ ਆ ਗਿਆ ਲੱਗਦਾ, ਪਰ ਅਮਲ ਪਤਾ ਨਹੀਂ ਕਿੰਨਾ ਕੁ ਹੋਊਗਾ। ਵੋਟਾਂ ਵੇਲੇ ਮੈਂ ਜਾਇਆ ਕਰਾਂ ਪਿੰਡਾਂ 'ਚ, ਪੰਜ ਪੰਜ ਸੱਤ ਸੱਤ ਬੰਦੇ ਦਾ ਇਕੱਠ ਹੋਇਆ ਕਰੇ, ਸਾਰੇ ਸੁਣੀ ਜਾਇਆ ਕਰਨ, ਪੂਰੇ ਐਂ ਸ਼ਾਂਤ ਹੋ ਗਏ। ਵੋਟਾਂ ਪਾਉਣ ਵੇਲੇ ਮੈਨੂੰ ਉੱਥੇ ਨਹੀਂ ਪਤਾ ਕਿੱਧਰ ਨੂੰ ਟੱਪਣਾ। ਤੋ ਸੁਣ ਲਓ ਬਾਈ, ਸਮਝ ਲਓ ਯਾਰ, ਅੱਜ ਤਾਂ ਇੱਕ ਹੋਕਾ ਦੇਣਾ ਕਿ ਆਹ ਭਰਾਵੋ ਸਮੱਸਿਆਵਾਂ ਨੇ, ਆਉਣ ਵਾਲਾ ਸਮਾਂ ਬਹੁਤ ਜ਼ਿਆਦਾ ਮਾੜਾ ਆਉਂਦਾ, ਤੇ ਸੋਚ ਲਿਓ ਇਹਨਾਂ ਗੱਲਾਂ ਦੇ ਪਹਿਰਾ ਦੇ ਲਓਗੇ ਤਾਂ ਸਾਡੀਆਂ ਨਸਲਾਂ ਜਿਉਂਦੀਆਂ ਰਹਿ ਜਾਣਗੀਆਂ, ਨਹੀਂ ਤੁਹਾਨੂੰ ਪਤਾ ਹੀ ਹਾਲਾਤ ਜਿਹੜੇ ਵਾਪਰਨੇ ਆ। ਸੋ ਨੰਬਰ ਤੁਹਾਨੂੰ ਦੱਸਤਾ ਬਾਈ, ਉਹ WhatsApp ਤੇ ਸੁਨੇਹਾ ਲਾ ਕੇ ਤੁਸੀਂ ਉਹ ਨੰਬਰ ਤੇ ਜੁੜ ਜਾਓਗੇ ਸਾਡੇ ਨਾਲ। ਕੋਈ ਵੀ ਸਮੱਸਿਆ ਜਿਹੜੀ ਵੱਡੇ ਪੱਧਰ ਦੀ ਆ, ਸਾਡੇ ਨਾਲ ਸਾਂਝੀ ਕਰ ਸਕਦੇ ਹੋ। ਧੰਨਵਾਦ ਸਾਡਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਨੰਬਰ।